ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਨੇ ਜੋ ਕਮੇਟੀ ਬਣਾਈ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜੀਆਂ ਨੂੰ ਮਿਲ ਕੇ ਆਈ ਹੈ। ਪਰ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਕਿ ਇਹ ਕਮੇਟੀ ਦੇ ਵਿੱਚ ਕੁਝ ਲੋਕ ਗੱਲਾਂ ਬਹੁਤ ਬਾਹਾਂ ਖੜੀਆਂ ਕਰਕੇ ਕਹਿ ਰਹੇ ਹੈ, ਮਾਰ ਰਹੇ ਹੈ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਬਚਨ 24 ਘੰਟੇ ਤਾਂ ਮੰਨ ਲੈਂਦੇ। ਤੁਹਾਨੂੰ ਮੈਂ ਇੱਕ Video ਸੁਣਾਉਣਾ ਸਿੰਘ ਸਾਹਿਬ ਦੀ, ਕੱਲ੍ਹ ਦੀ, ਕੱਲ੍ਹ ਸ਼ਾਮ ਦੀ ਹੈ, ਦੁਪਹਿਰੋਂ ਬਾਅਦ ਦੀ। ਆਹ ਸੁਣੋ ਸਿੰਘ ਸਾਹਿਬ ਕੀ ਕਹਿ ਰਹੇ ਹੈ।
ਔਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ, ਇੱਕ ਨਸੀਹਤ ਉਹਨਾਂ ਨੂੰ ਕਰਨੀ ਚਾਹੁੰਦਾ ਕਿ ਸਾਰੇ ਮੈਂਬਰ ਜਿੱਥੇ ਜਿਸ ਦਾ ਜੀ ਕਰਦਾ ਉਹ ਮਾਈਕ ਫੜ ਕੇ ਬੈਠ ਜਾਂਦਾ, ਜਿੱਥੇ ਜਿਸ ਦਾ ਜੀ ਕਰਦਾ ਉਹ ਮੋਬਾਈਲ ਔਨ ਕਰਕੇ ਤੇ ਆਪੋ ਆਪਣੀਆਂ ਦਲੀਲਾਂ ਅਪੀਲਾਂ ਕਰਨ ਲੱਗ ਜਾਂਦਾ। ਹਰ ਚੀਜ਼ ਦਾ, ਹਰ ਕਮੇਟੀ ਦਾ ਕੋਈ ਨਾ ਕੋਈ ਕਾਇਦਾ ਕਾਨੂੰਨ ਹੁੰਦਾ। ਉਹ
ਸਿੰਘ ਸਾਹਿਬ ਨੇ ਸਿੱਧੀ ਨਸੀਹਤ ਕੱਲ੍ਹ ਦਿੱਤੀ ਸੀ ਕਿ ਕਮੇਟੀ ਦਾ, ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਦਾ ਜਾਂ ਹਰ ਇੱਕ ਦਾ ਕੋਈ ਕਾਇਦਾ ਕਾਨੂੰਨ ਹੁੰਦਾ, ਮੀਡੀਆ 'ਚ ਜਾਣਾ ਜ਼ਰੂਰੀ ਨਹੀਂ ਹੁੰਦਾ ਹਰ ਇੱਕ ਮਸਲੇ 'ਚ। ਪਰ ਤੁਸੀਂ ਉਸ ਸਿੰਘ ਸਾਹਿਬਾਨ ਦੇ, ਅਕਾਲ ਤਖਤ ਸਾਹਿਬ ਦੇ, ਜਿਨ੍ਹਾਂ ਦੇ ਪ੍ਰਤੀ ਹਰ ਇੱਕ ਸਿੱਖ ਹੀ ਕਹਿੰਦਾ, ਪਰ ਤੁਸੀਂ ਜ਼ਿਆਦੇ ਬਾਹਾਂ ਐ ਖਿਲਾਰਦੇ ਹੋ ਕਿ ਅਕਾਲ ਤਖਤ ਸਾਹਿਬ ਮਹਾਨ ਹੈ, ਹਰ ਇੱਕ ਸਿੱਖ ਹੀ ਕਹਿੰਦਾ। ਅਕਾਲ ਤਖਤ ਸਾਹਿਬ ਦਿੱਲੀ ਤਖਤ ਨਾਲੋਂ ਉੱਚਾ ਹਰ ਇੱਕ ਸਿੱਖ ਹੀ ਕਹਿੰਦਾ, ਹਰ ਇੱਕ ਸਿੱਖ ਮੰਨਦਾ ਗਾ। ਤੁਸੀਂ ਕੋਈ ਨਵੀਂ ਨਸੀਹਤ ਨਹੀਂ ਦੇ ਰਹੇ ਸਾਨੂੰ। ਤੇ ਪਰ ਇਹ ਵੀ ਹੈ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਵੀ ਜ਼ਰੂਰੀ ਹੈ। ਕੱਲਾ ਬਾਪੂ ਬਾਪੂ ਕਹੀ ਚੱਲੋ, ਬਾਪੂ ਦਾ ਹੁਕਮ ਨਾ ਮੰਨੋ, ਫਿਰ ਕਿਹੜੇ ਪਾਸੇ ਜਾਂਦੀ ਹੈ ਗੱਲ? ਸਿੰਘ ਸਾਹਿਬਾਨ ਨੂੰ 24 ਘੰਟੇ ਨਹੀਂ ਹੋਏ ਤੁਹਾਨੂੰ ਸਪੈਸ਼ਲ ਨਸੀਹਤ ਕੀਤੇ ਤੋਂ, ਤੇ ਤੁਸੀਂ, ਸਾਡੀ ਭੈਣ ਸਤਵੰਤ ਕੌਰ ਵੀ ਹੈ ਜਾਂ ਹੋਰ ਵੀ, ਤੇ ਤੁਸੀਂ ਮੀਡੀਆ ਬਿਨਾਂ ਸਾਡਾ ਕਹਿੰਦੇ ਰਹਿ ਨਹੀਂ ਸਕਦਾ, ਤੇ ਉੱਥੇ ਗੱਲਾਂ ਕੀ ਹੋ ਰਹੀਆਂ? ਗੱਲਾਂ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਇੰਨ ਬਿੰਨ ਹੈ, ਜਮਾ ਵਡਾਲਾ ਸਾਹਿਬ ਇਨਸਾਫ ਬਿੰਨ ਹੈ, ਪਰ ਪਹਿਲਾਂ ਮਾਫੀ ਤਾਂ ਮੰਗੋ ਕਿ 1994 ਚ ਮੇਰੇ ਪਿਤਾ ਨੇ, ਮੇਰੇ ਬਾਪੂ ਨੇ ਬੱਜਰ ਗਲਤੀ ਕੀਤੀ ਹੈ, ਬੱਜਰ ਗੁਨਾਹ ਕੀਤਾਗਾ ਕਿ ਜੋ ਹੁਕਮ ਅਕਾਲ ਤਖਤ ਸਾਹਿਬ ਤੇ ਸੰਵਿਧਾਨ ਦੀ ਗੱਲ ਰੱਖੀ, ਬੇਨਤੀ ਕੀਤੀ ਕਿ ਸੰਵਿਧਾਨਕ ਮਸਲਾ ਅਸੀਂ, ਤੇ ਨਾਲ ਹੀ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਵੱਲੋਂ ਨਕਾਰੇ ਹੋਏ ਲੋਕ, ਲੋਕਾਂ ਵੱਲੋਂ ਲੋਕ ਮੂੰਹ ਨਹੀਂ ਲਾਉਂਦੇ। ਤੁਹਾਡੇ ਅੰਦਰ ਤਾਂ ਨਹੀਂ ਕੋਈ ਚੱਲ ਰਿਹਾ? ਕਿਉਂਕਿ ਨਾਲ ਤੁਹਾਡੇ ਖੜੇ ਸੀ ਝੁੰਦਾ ਸਾਹਿਬ, ਜਿਹੜੇ ਬੋਲੇ ਆ ਮੀਡੀਆ ਦੇ ਵਿੱਚ, ਜਿਹੜੇ ਕਹਿ ਰਹੇ ਆ ਇੱਕ ਇੱਕ ਗੱਲ ਦਾ ਹੁਕਮ ਹੋਊਗਾ, ਪਰ ਸਿੰਘ ਸਾਹਿਬਾਂ ਨੇ ਕਿਹਾ ਸੀ ਨਕਾਰੇ ਹੋਏ ਆ, ਤੁਸੀਂ ਕਹਿ ਰਹੇ ਹੋ ਨਕਾਰੇ। ਸਭ ਤੋਂ ਘੱਟ ਵੋਟ 13 ਉਮੀਦਵਾਰਾਂ ਦੇ ਵਿੱਚੋਂ ਪੂਰੇ ਪੰਜਾਬ ਦੇ ਵਿੱਚ ਤਾਜੀ ਤਾਜੀ ਝੁੰਦਾ ਸਾਹਿਬ ਨੂੰ ਪੈ ਕੇ ਹਟੀ ਆ। ਮਤਲਬ ਕਹਿਣ ਦਾ ਭਾਵ ਵੋਟ ਘੱਟ, ਲੋਕਾਂ ਨੇ ਮੂੰਹ ਨਹੀਂ ਲਾਇਆ, ਲੋਕਾਂ ਨੇ ਨਕਾਰਿਆ ਵੀ ਤੂੰ ਲਾਇਕ ਨਹੀਂ ਹੈਗਾ, ਯੋਗ ਨਹੀਂ ਹੈਗਾ। ਸੋ ਇਸ ਕਰਕੇ ਵੀ ਤੁਸੀਂ ਕਿਹੜੀ ਕਿਉਂ ਕਹੇ ਜਿਹੀਆਂ ਗੱਲਾਂ ਕਰ ਰਹੇ ਹੋ? ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਲੋਕ ਹੋ ਤੁਸੀਂ।
ਗੱਲਾਂ ਤੁਸੀਂ ਕਿਸ ਦੁੱਕੀ ਪਹਿਰਾਵਿਆਂ 'ਚ ਗਏ ਹੋ ਤੁਸੀਂ ਤਾਜੇ ਤਾਜੇ ਪਤਿਤ ਹੋ ਕੇ? ਕਿੱਥੇ ਤੁਹਾਡਾ ਫਰਜ਼ ਬਣਦਾ ਸੀ ਹੱਥ 'ਚ ਸ੍ਰੀ ਸਾਹਿਬ ਫੜ ਕੇ, ਉੱਪਰ ਦੀ ਗਾਤਰੇ ਪਾ ਕੇ ਪੂਰੇ ਪਹਿਰਾਵੇ 'ਚ ਜਾਣਾ ਸੀ ਵੀ ਅਕਾਲ ਤਖਤ ਸਾਹਿਬ ਦੀ ਕਮੇਟੀ ਆਈ ਹੈ। ਪਰ ਤੁਹਾਡੇ ਪਹਿਰਾਵੇ ਜਾਂ ਚਿਹਰਿਆਂ ਤੋਂ ਲੱਗਦਾ ਸੀ ਕਿਤੇ ਸਿੰਘ ਸਾਹਿਬ ਨੇ ਘੂਰ ਕੱਪ ਤਾਂ ਨਹੀਂ ਕੀਤੀ ਅੰਦਰ ਵੀ ਤੁਸੀਂ ਅਕਾਲ ਤਖਤ ਸਾਹਿਬ ਦੀ ਕਮੇਟੀਓਂ ਆਏ ਹੋ ਇੱਥੇ। ਤੁਹਾਡੇ ਵਿਆਹ ਸਮਾਗਮ 'ਚ ਅਯਾਲੀ ਸਾਹਿਬ ਕੀ ਕੁਝ ਹੋਇਆ, ਕਿਤੇ ਅਕਾਲ ਤਖਤ ਸਾਹਿਬ ਨੇ ਘੂਰ ਕੱਪ ਤਾਂ ਨਹੀਂ ਕੀਤੀ? ਬਾਕੀ ਜੋ ਪਹਿਰਾਵਾ, ਜੋ ਚਿਹਰਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੋ ਕਿਹਾ ਤੁਹਾਨੂੰ, ਉਹ ਗੁੱਸਾ ਤਾਂ ਨਹੀਂ ਕੱਢ ਕੇ ਕਿ 24 ਘੰਟਿਆਂ 'ਚ ਹੀ ਆ ਕੇ ਬਾਹਰ ਤੁਸੀਂ ਬੋਲ ਗਏ? ਅੱਜ ਤਾਂ ਤੁਸੀਂ ਮਹਿਸੂਸ ਕਰਨਾ ਸੀ। ਮੇਰਾ ਕਹਿਣ ਦਾ ਭਾਵ ਵੀ ਆਪ ਵੀ ਕਿਸੇ ਗੱਲ ਤੇ ਆਪਾਂ ਖਰੇ ਉਤਰੀਏ। ਤੁਸੀਂ ਤਿੰਨ ਬੰਦੇ ਬੋਲ ਰਹੇ ਹੋ, ਕਿਉਂ? ਕਿਉਂਕਿ ਤਿੰਨੇ ਤੁਸੀਂ ਉਲੰਘਣਾਵਾਂ ਕਰ ਰਹੇ ਹੋ ਅਕਾਲ ਤਖਤ ਸਾਹਿਬ ਦੇ ਹੁਕਮ ਦੀ। ਸਿੰਘ ਸਾਹਿਬ ਨੇ ਪੁੱਛੀ ਹੋ ਕਿ ਸਾਰੇ ਅਕਾਲੀ ਦਲਾਂ ਕੋਲੇ ਜਾ ਕੇ ਆਏ ਹੋ ਤੁਸੀਂ ਭਾਈ? ਇੱਕ ਅਕਾਲੀ ਦਲ ਹੀ ਤੁਹਾਡੀ ਗੱਲ ਨਹੀਂ ਮੰਨ ਰਿਹਾ ਕਿ ਸਾਰੇ ਅਕਾਲੀ ਦਲ? ਤੁਸੀਂ ਦੱਸੇ ਹੋ ਨਾ ਵੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਢਾਂਚਾ ਭੰਗ ਨਹੀਂ ਕੀਤਾ ਤੇ ਨਵੇਂ ਨਵੇਂ ਅਕਾਲੀ ਦਲ ਵੀ ਬਣ ਰਹੇ ਐ, ਤੇ ਨਾਲ ਹੀ ਗੁਰੂ ਵਾਲੇ ਬਣਨ ਬਾਰੇ ਤਾਂ ਸਿੰਘ ਸਾਹਿਬ ਨੇ ਕਹੀ ਹੋਣਾ। ਇਹ ਤਾਂ ਨੈਤਿਕ ਗੱਲ ਆਪਾਂ ਨੂੰ ਪਤਾ ਹੀ ਹੈ ਕਿ ਸਿੰਘ ਸਾਹਿਬ ਦਾ ਪਹਿਲਾਂ ਤਾਂ ਇਹੀ ਹੁੰਦਾ ਵੀ ਭਾਈ ਗੁਰੂ ਵਾਲੇ ਬਣੋ, ਤੇ ਉਹ ਤੇ ਵੀ ਤੁਹਾਨੂੰ ਮਾੜਾ ਮੋਟਾ ਤੁਸੀਂ ਦੱਸੋ ਨਾ ਬਾਹਰ ਆ ਕੇ। ਇਹ ਤਾਂ ਕਹਿ ਰਹੇ ਹੋ ਵੀ ਸਿੰਘ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ। ਅਕਾਲ ਤਖਤ ਮਹਾਨ ਹੈ, ਵਿਸ਼ਵਾਸ ਦੀ ਗੱਲ ਨਹੀਂ, ਵੈਸੇ ਹੀ ਵਿਸ਼ਵਾਸ ਹੈ ਸਿੱਖ ਨੂੰ। ਤੁਸੀਂ ਕਹਿ ਰਹੇ ਹੋ ਸਾਰੇ ਤਿੰਨੇ ਜਾਣੇ ਕਿ ਸਾਨੂੰ ਸਿੰਘ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਇੰਨ ਬਿੰਨ ਹੁਕਮਨਾਮਾ ਲਾਗੂ ਹੋਊਗਾ। ਹਰ ਇੱਕ ਸਿੱਖ ਨੇ ਲਾਗੂ ਕੀਤਾ, ਫੇਰ ਹੀ ਜੇ ਲਾਗੂ ਹੋਇਆ ਫੇਰ ਹੀ ਸਿੰਘ ਸਾਹਿਬ ਨੇ ਲੈਟਰ ਦਿੱਤਾ, ਪੱਤਰ ਦਿੱਤਾ ਕਿ ਸੇਵਾਵਾਂ ਪੂਰੀਆਂ ਕਰ ਲੀਆਂ। ਪਰ ਤੁਸੀਂ ਆਪਣੀ ਜੋ ਮਨਸਾ ਨਾਕਾਮੀ ਤੁਹਾਡੀ ਦਿਖ ਰਹੀ ਹੈ ਕਿ ਤੁਹਾਨੂੰ ਕਹਿ ਕੇ ਭੇਜਿਆ ਸਿੰਘ ਸਾਹਿਬ ਨੇ ਵੀ ਕੱਲੀ ਚੌਧਰ ਵਾਸਤੇ ਨਹੀਂ ਤੁਹਾਨੂੰ ਬਣਾਇਆ, ਤੁਹਾਨੂੰ ਨਿਗਰਾਨ ਵਾਸਤੇ ਬਣਾਇਆ ਵੀ ਨਿਗਰਾਨ ਕਰੋ। ਨਿਗਰਾਨ ਕਰਨ ਦੀ ਬਜਾਏ ਤੁਸੀਂ ਕਾਲੇ ਚੌਧਰ ਵਾਲੇ ਪਾਸੇ ਲੱਗਦੇ ਹੋ। ਤੁਹਾਡੇ ਫੇਸ ਤੋਂ, ਚਿਹਰਿਆਂ ਤੋਂ, ਫਰਸਟ੍ਰੇਸ਼ਨ ਤੋਂ ਤੁਹਾਡੀ ਤੋਂ ਅੱਜ ਲੱਗ ਰਿਹਾ ਸੀ ਕਿ ਕਿਸ ਤਰ੍ਹਾਂ ਤੁਸੀਂ ਜਾਣ ਬੁੱਝ ਕੇ ਫਿਰ ਸਿੰਘ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ, ਹੁਕਮਾਂ ਦੀ, ਬਚਨਾਂ ਦੀ ਉਲੰਘਣਾ ਕੀਤੀ ਹੈ। ਕਹਿਣ ਦਾ ਭਾਵ ਤੁਸੀਂ ਬਚਨ ਤੋੜ ਰਹੇ ਹੋ, ਨਾ ਗੁਰੂ ਵਾਲੇ ਬਣ ਰਹੇ ਹੋ, ਨਾ ਅਕਾਲ ਤਖਤ ਦਾ ਹੁਕਮ, ਜਥੇਦਾਰ ਦਾ ਹੁਕਮ ਮੰਨ ਰਹੇ ਹੋ ਜੋ ਕੱਲ ਕਿਹਾ ਸੀ, ਤੇ ਨਾ ਤੁਸੀਂ ਉਹ ਗੱਲਾਂ ਤੇ ਖਰੇ ਉਤਰ ਰਹੇ ਹੋ, ਵਾਰ-ਵਾਰ ਨਾਲ ਦੇ ਨੂੰ ਕਹਿ ਰਹੇ ਹੋ ਕਿ ਤੂੰ ਨਕਾਰਿਆ ਹੋਇਆ, ਕਿਉਂਕਿ ਸਭ ਤੋਂ ਘੱਟ ਵੋਟ ਨਾਲ ਦਾ ਖੜੇ ਬੰਦੇ ਨੂੰ ਪਈ ਹੈ। ਨਕਾਰੇ ਹੋਏ, ਮੂੰਹ ਨਹੀਂ ਲਾਉਂਦੇ ਲੋਕ। ਨਾਲ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਉਂਗਲਾਂ ਚੱਕ ਰਹੇ ਹੋ, ਤੇ ਜਿਹੜੀ ਸੰਸਥਾ ਹਰ ਇੱਕ ਸਿੱਖ ਨੇ ਵੋਟ ਪਾ ਕੇ ਚੁਣੀ ਹੈ, ਠੀਕ ਹੈ, ਮੈਂਬਰ ਸੇਵਾਦਾਰਾਂ ਕੂਕਰਾਂ ਗੁਰੂ ਘਰ ਦੇ ਅਸੀਂ ਸਾਰੇ, ਸਾਡੀ ਡਿਊਟੀ ਹੈ ਸਾਰੇ ਬੇਨਤੀ ਕਰਨੀ। ਗੁਰੂ ਘਰ ਦੇ ਕੂਕਰ ਦਾ ਕੰਮ ਹੁੰਦਾ ਪਹਿਰਾ ਦੇਣਾ, ਅਸੀਂ ਪਹਿਰਾ ਦੇ ਰਹੇ ਹਾਂ। ਪਰ ਹਾਂ, ਵਿਸ਼ਵ ਵਿਆਪੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦੇ ਹਾਂ, ਪਰ ਜਿਹੜੀਆਂ ਗੱਲਾਂ ਲੱਸੇਦਾਰ ਤੁਸੀਂ ਭਾਸ਼ਣ ਕਰ ਰਹੇ ਹੋ, ਇਹ ਸਭ ਨੂੰ ਪਤਾ ਹੈ, ਪਰ ਅਮਲ ਕਰਨ ਦੀ ਲੋੜ ਹੈ। ਮੈਂ ਸਾਰੇ ਜਿਹੜੇ ਇਹ 1 2 3 ਮੈਂਬਰ ਹੈਗੇ ਨੇ ਉਹਨਾਂ ਨੂੰ ਬੇਨਤੀ ਹੈ, ਪਹਿਲਾਂ ਅਮਲ ਕਰੋ, ਭਗੌੜੇ ਨਾ ਹੋ। ਬੱਚਾ ਬੱਚਾ ਤੁਹਾਨੂੰ ਭਗੌੜੇ ਕਹਿ ਰਿਹਾ ਹੈ ਕਿ ਅਕਾਲ ਤਖਤ ਨੂੰ ਆਪਦੀ ਚੌਧਰ ਵਾਸਤੇ ਵਰਤਣਾ ਚਾਹੁੰਦੇ ਹੈ।
ਤੇ ਵਰਤ ਰਹੇ ਨਹੀਂ, ਤੁਹਾਡੀ ਦੁਕਾਨਦਾਰੀ ਤਾਂ ਬਣਦੀ ਹੈ ਨਾ। ਪਰ ਜਦੋਂ ਸਿੰਘ ਸਾਹਿਬਾਨ ਜੀ ਕੋਈ ਬਚਨ ਕਰਦੇ ਆ, ਮਿਲਦੇ ਆ ਤੁਹਾਨੂੰ, ਫੇਰ ਹੀ ਤੁਹਾਡੀ ਚੱਲਦੀ ਹੈ ਜਾਂ ਕਮੇਟੀ ਦੇ ਰੂਪ ਦੇ ਵਿੱਚ। ਕਹਿਣ ਦਾ ਭਾਵ ਇਹ ਨੌਜਵਾਨਾਂ ਦੇ ਵਿੱਚ ਸਵਾਲ ਨੇ ਕਿ ਠੀਕ ਹੈ, ਤੁਸੀਂ ਪੰਥ ਦਾ ਕੋਈ ਸਵਾਰੋਗੇ ਵੀ, ਕੋਈ ਜ਼ਿਲ੍ਹਾ ਵਾਈਜ਼ ਮੀਟਿੰਗਾਂ ਜਾਂ ਕੁਝ ਹੋਰ ਜਾਂ ਕਿਤੇ ਕੀ, ਕਿ ਇਕੱਲਾ ਬਸ ਰੌਲਾ ਰੱਪਾ ਪਾ ਕੇ ਪੰਥ ਨੂੰ ਖਤਮ ਕਰਨ, ਘਾਣ ਕਰਨ? ਸ਼੍ਰੋਮਣੀ ਕਮੇਟੀ ਵੱਡਾ ਟਾਰਗੇਟ ਸੀ ਤੁਹਾਡਾ ਅੱਜ। ਸ਼੍ਰੋਮਣੀ ਕਮੇਟੀ ਹੈ ਕਿਹਦੀ? ਕੌਮ ਦੀ। ਅੱਜ ਸੇਵਾਦਾਰ ਕੁਝ ਹੋਰ ਆ, ਕੱਲ ਨੂੰ ਹੋਰ ਆਉਣਗੇ, ਨਵੇਂ ਗੁਰਸਿੱਖਾਂ ਚੱਲਦੇ ਰਹਿਣਾ। ਇਹ ਤਾਂ ਸੇਵਾਦਾਰ, ਪਰ ਇਹ ਸੰਸਥਾ ਦੇ ਖਿਲਾਫ ਜਿਹੜਾ ਤੁਸੀਂ ਬੋਲ ਰਹੇ ਹੋ, ਇਹ ਸੰਸਥਾਵਾਂ ਨੂੰ ਖਤਮ ਕਰਨ ਤੇ ਲੱਗੇ ਹੋਏ ਹੋ। ਸੇਵਾਦਾਰ ਆਉਂਦੇ ਜਾਂਦੇ ਰਹਿੰਦੇ ਆ, ਪਰ ਸੰਸਥਾਵਾਂ ਤੇ ਉਂਗਲ ਨਹੀਂ ਚੱਕਣੀ ਚਾਹੀਦੀ ਜਿਹੜੀ ਤੁਸੀਂ ਚੱਕ ਰਹੇ ਹੋ, ਸਵਾਲ ਖੜੇ ਕਰ ਰਹੇ ਹੋ। ਪਹਿਲਾ ਕਿ ਸਿੰਘ ਸਾਹਿਬਾਂ ਨੇ ਜੋ ਕੱਲ ਤੁਹਾਨੂੰ ਹੁਕਮ ਕੀਤਾ ਸੀ ਉਹਦੀ ਉਲੰਘਣਾ, ਦੂਜਾ ਪੰਥ ਦੀ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਿਲਾਫ ਉਂਗਲ ਚੱਕ ਰਹੇ ਹੋ।